Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਜੀਤ ਪੰਮਾ ਸਵਾਗਤ ਕਰਦਾ। ਦੱਸ ਦਈਏ ਕਿ ਅੱਜ ਸ਼੍ਰੀ ਚਮਕੌਰ ਸਾਹਿਬ ਇਲਾਕੇ ਦੇ ਵਿੱਚ ਸਥਿਤ ਹਾਂ, ਜਿੱਥੇ ਕਿ ਅੱਜ ਅ, ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਹੈ ਜੋ ਇੱਥੇ ਹੜ੍ਹ ਪੀੜਤ ਇਲਾਕਿਆਂ ਲਈ ਪਹਿਲਾਂ ਵੀ ਲੰਬੇ ਸਮੇਂ ਤੋਂ ਹੈ ਜਿਹੜੀ ਇਹ ਸੇਵਾ ਨਿਭਾਈ ਜਾ ਰਹੀ ਹੈ ਤੇ ਹੁਣ ਵੀ ਅੱਜ ਵੀ ਹੈ ਜੋ ਇੱਥੇ ਕਾਫੀ ਗੱਡੀਆਂ ਜੋ ਹਰੇ ਚਾਰੇ ਦੀਆਂ ਹੜ੍ਹ ਪੀੜਤ ਇਲਾਕਿਆਂ ਲਈ ਭੇਜੀ ਜਾਣੀ। ਤਾਂ ਗੱਲਬਾਤ ਕਰਦੇ ਸਾਡੇ ਨਾਲ ਇੱਥੇ ਐਸਜੀਪੀਸੀ ਮੈਂਬਰ ਪਰਮਜੀਤ ਲੱਖੇਵਾਲ ਸਾਹਿਬ ਨੇ, ਗੱਲ ਕਰਦੇ। ਕੀ ਕਹਿਣਾ ਸਰ, ਕਿਵੇਂ ਦੇਖਦੇ ਹੋ ਸਰ ਜਿਹੜਾ ਅੱਜ ਤੁਸੀਂ ਇੱਥੇ ਪਹੁੰਚੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਅੱਜ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸ੍ਰੀ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਤੇ ਆ ਰਹੇ ਨੇ। ਉਹਨਾਂ ਨੇ ਪਹਿਲਾਂ ਵੀ ਇੱਥੇ ਆ ਕੇ ਸ੍ਰੀ ਚਮਕੌਰ ਸਾਹਿਬ ਦੇ ਵਿਖੇ ਜੋ ਡੰਗਰਾਂ ਦੇ ਲਈ ਅਚਾਰ, ਜਿਹਨੂੰ ਆਪਾਂ ਹਰਾ ਚਾਰਾ ਕਹਿੰਦੇ ਆ, ਉਹਦੀ ਖੇਪ ਜਿਹੜੀ ਵੱਡੀ ਗਿਣਤੀ 'ਚ ਗੱਡੀਆਂ ਤਕਰੀਬਨ ਸੌ ਦੇ ਕਰੀਬ ਪਹਿਲਾਂ ਇਸ ਸਥਾਨ ਤੋਂ ਤੋਰੀਆਂ ਸੀ, ਜਿਹੜੀਆਂ ਕਿ ਪੰਜਾਬ ਦੇ ਉਹਨਾਂ ਹੜ੍ਹ ਪੀੜਤ ਇਲਾਕਿਆਂ 'ਚ ਗਈਆਂ, ਜਿਵੇਂ ਗੁਰਦਾਸਪੁਰ, ਅਜਨਾਲਾ ਵਗੈਰਾ ਤੇ ਡੇਰਾ ਬਾਬਾ ਨਾਨਕ, ਉੱਥੇ ਪਹੁੰਚਾਇਆ ਸੀ।
ਹਾਂਜੀ ਜੀ।
ਅੱਜ ਫੇਰ ਉਹਨਾਂ ਨੇ ਇੱਥੇ ਆ ਕੇ ਇੱਥੋਂ ਫੇਰ ਉਹ ਅਚਾਰ, ਜਿਹਨੂੰ ਆਪਾਂ ਹਰਾ ਚਾਰਾ ਕਹਿੰਦੇ ਆ, ਉਹਦੀ ਇੱਕ ਖੇਪ ਹੋਰ ਭੇਜਣੀ ਆ।
ਕਿੰਨੀਆਂ ਗੱਡੀਆਂ ਭੇਜਣੀਆਂ ਸਰ ਅੱਜ?
ਅੱਜ ਦੀ ਇਸ ਖੇਪ ਦੇ ਵਿੱਚ ਤਕਰੀਬਨ ਪੰਜਾਹ ਇਕਵੰਜਾ ਗੱਡੀਆਂ ਜਿਹੜੀਆਂ ਉਹ ਅੱਜ ਜਾ ਰਹੀਆਂ, ਤੀਹ ਕੁ ਤਕਰੀਬਨ ਇੱਕ ਹਜ਼ਾਰ ਕੁਇੰਟਲ ਨਾ ਦਸ ਹਜ਼ਾਰ ਕੁਇੰਟਲ ਜਿਹੜਾ ਅਚਾਰ ਆ ਉਹ ਅੱਜ ਇੱਥੋਂ ਜਾਣਾ।
ਕਰੀਬ ਸੱਤਰ। ਸਰ, ਬਾਦਲ ਸਾਹਿਬ ਵੱਲੋਂ ਬੜਾ ਉਪਰਾਲਾ ਕੀਤਾ ਜਾ ਰਿਹਾ ਹੜ੍ਹ ਪੀੜਤ ਇਲਾਕਿਆਂ ਲਈ ਹੈ ਜੋ ਅ, ਕਾਫੀ ਸੇਵਾ ਨਿਭਾਉਂਦੇ ਨਜ਼ਰ ਆ ਰਹੇ ਨੇ, ਖੁੱਲੇ ਗੱਫੇ ਦੇ ਰਹੇ ਨੇ ਸਿੱਧੇ ਤੌਰ ਤੇ ਕਹਿ ਦਈਏ ਤਾਂ। ਕਿਵੇਂ ਦੇਖਦੇ ਹੋ ਉਹਨਾਂ ਦੇ ਇਸ ਬੜੱਪਣ ਨੂੰ ਦੇਖਦੇ ਹੋਏ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਇੱਕ ਸਿੱਧੇ ਤੇ?
ਦੇਖੋ ਜੀ, ਜਦੋ ਵੀ ਪੰਜਾਬ ਨੂੰ ਬਚਾਇਆ ਜਾਂ ਪੰਜਾਬ 'ਚ ਕੋਈ ਗੱਲ ਕਰੀ ਹੈ ਜਾਂ ਪੰਜਾਬ ਦੇ ਕੋਈ ਮਸਲੇ ਚੱਕੇ ਆ, ਉਹ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨੇ ਚੱਕੇ ਆ। ਮੈਂ ਸਮਝਦਾ ਜੇ ਆਪਾਂ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਾਂਗੇ ਤਾਂ ਹੀ ਪੰਜਾਬ ਦਾ ਜਿਹੜਾ ਭਲਾ ਹੋ ਸਕਦਾ।
ਹਾਂਜੀ।
ਜਦ ਤੱਕ ਆਪਾਂ ਖੇਤਰੀ ਪਾਰਟੀ ਅੱਗੇ ਨਹੀਂ ਆਉਂਦੀਆਂ ਤਾਂ ਜਿਹੜੀਆਂ ਸਟੇਟਾਂ ਉਹਨਾਂ ਦਾ ਭਲਾ ਨਹੀਂ ਹੋ ਸਕਦਾ।
ਹੂੰ।
ਸੋ ਇਸ ਲਈ ਅੱਜ ਸਮਾਂ ਹੈ ਸਾਨੂੰ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ। ਸ਼੍ਰੋਮਣੀ ਅਕਾਲੀ ਨੇ ਹਮੇਸ਼ਾ ਜਿਹੜੇ ਪੰਜਾਬ ਦੇ ਮੁੱਦੇ ਉਹ ਚੱਕੇ ਨੇ ਔਰ ਉਹਨਾਂ ਨੂੰ ਹੱਲ ਵੀ ਕਰਵਾਇਆ।
ਹੂੰ। ਤੇ ਸਰ, ਇਹ ਕਿਵੇਂ ਦੇਖਦੇ ਹੋ ਜਿਹੜਾ ਹਾਲਾਤ ਇਦਾਂ ਦੇ ਬਣੇ ਕਿਉਂ ਆ, ਕਿ ਸਰਕਾਰ ਨੇ ਰਹਿੰਦੇ ਸਮੇਂ ਇਹਨਾਂ ਦੀ ਪੜਤਾਲ ਨਹੀਂ ਸੀ ਕੀਤੀ ਜਾਂ ਫਿਰ ਕੋਈ ਹੋਰ ਕਾਰਨ ਲੱਗਦਾ ਹੈ?
ਦੇਖੋ, ਜਿਹੜੇ ਹੜ੍ਹਾਂ ਦੇ ਕਾਰਨ ਆ ਉਹਦੇ ਵਿੱਚ ਸਮਾਂ ਰਹਿੰਦਿਆਂ ਇਹ ਕੰਮ ਜਿਹੜੇ ਕਰਨੇ ਹੁੰਦੇ ਆ, ਦਰਿਆਵਾਂ ਦੇ ਜਿਹੜੇ ਬੰਨ੍ਹ ਆ ਜਾਂ ਠੋਕਰਾਂ ਉਹਨਾਂ ਨੂੰ ਮਜ਼ਬੂਤ ਕਰਨਾ ਹੁੰਦਾ।
ਹਾਂਜੀ।
ਇਸ ਸਰਕਾਰ ਨੇ ਮੇਰਾ ਖਿਆਲ ਜਦੋਂ ਬਾਰਿਸ਼ਾਂ ਹੋਈਆਂ ਉਹ ਤੋਂ ਵੀਹ ਕੁ ਦਿਨ ਪਹਿਲਾਂ ਟੈਂਡਰ ਕਰੇ ਆ, ਔਰ ਟੈਂਡਰ ਉਹ ਤਕਰੀਬਨ ਜਿੱਥੇ ਹੈਗੇ ਤੇ ਉੱਥੇ ਹੀ ਰਹਿ ਗਏ, ਕਿਉਂ ਉਹ ਸਮਾਂ ਨਹੀਂ ਸੀ ਉਹ ਠੇਕੇਦਾਰ ਨੂੰ ਕੰਮ ਕਰਨ ਦਾ।
ਹਾਂਜੀ। ਹਾਂਜੀ।
ਇਸ ਲਈ ਇਹ ਕੰਮ ਜਿਹੜੇ ਬੜੇ ਸਮਾਂ ਰਹਿੰਦੇ ਕਰਦੇ ਕਰਨੇ ਹੁੰਦੇ ਆ, ਕਮ ਸੇ ਕਮ ਵੀ ਛੇ ਮਹੀਨੇ ਪਹਿਲਾਂ ਇਹ ਜਿਹੜੇ ਕੰਮ ਆ ਸ਼ੁਰੂ ਹੁੰਦੇ।
ਹੂੰ।
ਇਹ ਸਰਕਾਰ ਨੇ ਉਹ ਸਮੇਂ ਸਿਰ ਕੰਮ ਨਹੀਂ ਕਰੇ। ਦੂਸਰੇ ਤੁਸੀਂ ਦੇਖਿਆ ਹੀ ਹੈ ਜਿਵੇਂ ਉਹ ਜਿਹੜੇ ਫਾਟਕ ਟੁੱਟੇ ਆ, ਜਿਹਨਾਂ ਦੀ ਰਿਪੇਅਰ ਹੀ ਨਹੀਂ ਕਰੀ ਗਈ, ਜਦ ਤੱਕ ਉਹਨਾਂ ਨੂੰ ਸਮੇਂ ਸਿਰ ਪਹਿਲਾਂ ਰਹਿੰਦਿਆਂ ਉਹਨੂੰ ਦੇਖਿਆ ਜਾਵੇ, ਉਹਨੂੰ ਚੈੱਕ ਕਰਕੇ ਖੋਲ੍ਹ ਕੇ ਚੈੱਕ ਕਰੇ, ਉਹਨੂੰ ਗਰੀਸ ਵਗੈਰਾ ਕਰਨਾ ਹੁੰਦਾ ਤਾਂ ਕਿ ਜਦ ਲੋੜ ਪੈਂਦੀ ਉਹਨੂੰ ਖੋਲ੍ਹਿਆ ਜਾਵੇ।
ਜੀ। ਹੂੰ।
ਉਹ ਖੋਲ੍ਹੇ ਤਾਂ ਇੱਕ ਵਾਰ ਟੁੱਟੇ ਗਏ ਜਾਂ ਖੋਲ੍ਹਣ ਲੱਗੇ ਟੁੱਟ ਗਏ, ਉਹਦੇ ਨਾਲ ਬੜਾ ਨੁਕਸਾਨ ਹੋਇਆ।
ਹੂੰ। ਪਾਣੀ ਉਤਰ ਚੁੱਕਿਆ ਹੁਣ, ਪਹਿਲਾਂ ਬਹੁਤ ਬੁਰਾ ਹਾਲ ਸੀ ਲੋਕਾਂ ਦਾ, ਪਾਣੀ ਉਤਰ ਚੁੱਕਿਆ, ਮਹਾਮਾਰੀ ਫੈਲਣ ਦੇ ਵੀ ਖਤਰੇ ਨਜ਼ਰ ਆ ਰਹੇ ਨੇ। ਕਿਵੇਂ ਦੇਖਦੇ ਹੋ, ਕਿਵੇਂ ਭਰਪਾਈ ਹੋ ਸਕਦੀ ਹੈ? ਜਿਹੜੇ ਆਪਣੀਆਂ ਗੱਲਾਂ ਕੀਤੀਆਂ ਜਾ ਰਹੀਆਂ ਵੀ ਇੱਥੇ ਨੁਕਸਾਨ ਵੀ ਕਾਫੀ ਦੱਸਿਆ ਜਾ ਰਿਹਾ।
ਦੇਖੋ, ਪੰਜਾਬ ਦਾ ਹੜ੍ਹਾਂ ਨੇ ਇਸ ਵਾਰੀ ਬਹੁਤ ਜ਼ਿਆਦਾ ਵੱਡਾ ਨੁਕਸਾਨ ਕੀਤਾ। ਇਹਦੇ ਵਿੱਚ ਸਾਨੂੰ ਸੰਗਤਾਂ ਨੂੰ, ਜਿਵੇਂ ਸੰਗਤਾਂ ਨੇ ਸਹਿਯੋਗ ਦਿੱਤਾ, ਜਿਵੇਂ ਹੁਣ ਤੁਸੀਂ ਦਰਿਆ 'ਤੇ ਵੀ ਦੇਖਿਆ ਸੀ ਇੱਥੇ, ਉਦੋਂ ਵੀ ਬਾਦਲ ਸਾਹਿਬ ਆਏ ਸੀ, ਉਹਨਾਂ ਨੇ ਜਿਵੇਂ ਡੀਜ਼ਲ ਵੀ ਦਿੱਤਾ ਔਰ ਕੈਸ਼ ਪੇਮੈਂਟ ਵੀ ਕਰਕੇ ਗਏ ਸੀ।
ਜੀ। ਹਾਂਜੀ।
ਇਸੇ ਤਰ੍ਹਾਂ ਸਾਰੀਆਂ ਸੰਸਥਾਵਾਂ ਜਿੰਨੀਆਂ ਵੀ ਪੰਜਾਬ ਦੇ 'ਚ ਆ, ਬਾਹਰੋਂ ਆ ਸੰਗਤ, ਉਹਨਾਂ ਨੂੰ ਸਾਰਿਆਂ ਨੂੰ ਇਸ ਸਮੇਂ ਉਹਨਾਂ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨ ਦਾ ਸਮਾਂ ਹੈ, ਕਿਉਂਕਿ ਹੁਣ ਜਦੋਂ ਜ਼ਮੀਨਾਂ ਸੁੱਕਣੀਆਂ ਤਾਂ ਉਹਨਾਂ ਵਿੱਚੋਂ ਰੇਤ ਭਰਿਆ ਉਹ ਵੀ ਚੱਕਣਾ ਪੈਣਾ, ਔਰ ਉਹਨਾਂ ਨੂੰ ਬੀਜ ਦੀ ਵੀ ਲੋੜ ਆ, ਉਹਨਾਂ ਨੂੰ ਖਾਦ ਦੀ ਵੀ ਲੋੜ ਆ।
ਹੂੰ।
ਇਹ ਸਾਰੀਆਂ ਭਰਪਾਈਆਂ ਕਰਨੀਆਂ ਪੈਣੀਆਂ। ਜਿਵੇਂ ਸ਼੍ਰੋਮਣੀ ਅਕਾਲੀ ਦਲ ਨੇ ਇਹ ਵੀ ਫੈਸਲਾ ਲਿਆ, ਜਿਵੇਂ ਅਚਾਰ ਭੇਜਿਆ ਜਾ ਰਿਹਾ, ਉਹ ਤੋਂ ਬਾਅਦ ਕਣਕ ਵੀ ਦਿੱਤੀ ਜਾਣੀ, ਉਹਨੂੰ ਬੀਜ ਵੀ ਦਿੱਤਾ ਜਾਣਾ ਔਰ ਖਾਦਾਂ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੁਹੱਈਆ ਕਰਾਈਆਂ ਜਾਣੀਆਂ ਤਾਂ ਕਿ ਉਹ ਲੋਕ ਸਮੇਂ ਸਿਰ ਆਪਣੀ ਫਸਲ ਬੀਜ ਸਕਣ।
ਹਾਂਜੀ। ਬਹੁਤ ਧੰਨਵਾਦ ਜੀ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹਿਣਾ ਚਾਹੂੰਗਾ ਇੱਕ ਵਾਰ ਫਿਰ ਤੋਂ ਤਸਵੀਰਾਂ ਦਿਖਾਉਣ, ਜਿੱਥੇ ਆ ਪਿੰਡ ਦੁੱਗਰੀ ਦੀਆਂ ਤਸਵੀਰਾਂ, ਜਿੱਥੇ ਸ਼੍ਰੀ ਚਮਕੌਰ ਸਾਹਿਬ ਦੇ ਨੇੜੇ ਲੱਗਦਾ ਪਿੰਡ ਦੁੱਗਰੀ ਹੈ। ਇੱਥੇ ਹਰਾ ਚਾਰਾ ਹੈ ਜਿਹੜਾ ਉਹ ਪੈਕ ਕੀਤਾ ਗਿਆ, ਜਿਹੜਾ ਭੇਜਿਆ ਜਾਣਾ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ। ਤੇ ਇੱਥੇ ਇਕਵੰਜਾ ਗੱਡੀਆਂ ਸਾਨੂੰ ਇੱਥੇ ਐਸਜੀਪੀਸੀ ਮੈਂਬਰ ਪਰਮਜੀਤ ਸਿੰਘ ਲੱਖੇਵਾਲ ਨੇ ਦੱਸਿਆ ਕਿ ਇਕਵੰਜਾ ਗੱਡੀਆਂ ਜਿਹੜੀਆਂ ਇੱਥੋਂ ਆ ਭੇਜੀਆਂ ਜਾਣੀਆਂ, ਤੇ ਸੁਖਬੀਰ ਸਿੰਘ ਬਾਦਲ ਵੀ ਇੱਥੇ ਆਉਣ ਵਾਲੇ ਆ, ਉਹਨਾਂ ਵੱਲੋਂ ਹਰੀ ਝੰਡੀ ਦੇ ਕੇ ਆ ਜੋ ਇਹ ਇਸ ਨੂੰ ਰਵਾਨਾ ਕੀਤਾ ਜਾਣਾ। ਜਿਹੜੀਆਂ ਗੱਡੀਆਂ ਇੱਥੇ ਖੜੀਆਂ ਨੇ ਤਾਂ ਉਹਨਾਂ ਨਾਲ ਵੀ ਗੱਲ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਆਪ ਸਾਰੇ ਜਾਣਦੇ ਹੋ ਕਿ ਪਿਛਲੇ ਇੱਕ ਮਹੀਨੇ ਤੋਂ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਹੜ੍ਹ ਸੇਵਾ ਕਰ ਕਰ ਰਿਹਾ ਹੈ ਤੇ ਸਾਡੀਆਂ ਟੀਮਾਂ ਵੱਖ-ਵੱਖ ਇਲਾਕਿਆਂ 'ਚ ਵੀ ਹੈ। ਜਿਵੇਂ ਜਿਵੇਂ ਉਹ ਟੀਮਾਂ ਸਾਨੂੰ ਦੱਸਦੀ ਰਹਿੰਦੀਆਂ, ਉਸ ਹਿਸਾਬ ਨਾਲ ਅਸੀਂ ਸਮਾਨ ਉੱਥੇ ਭੇਜੀ ਜਾ ਰਹੇ ਹਾਂ। ਤਕਰੀਬਨ ਪੰਜ ਸੌ ਟਰੱਕ ਚਾਰੇ ਦੇ ਅਸੀਂ ਭੇਜ ਚੁੱਕੇ ਹਾਂ, ਜਿਹੜਾ ਅਸੀਂ ਕਿਹਾ ਸੀ ਪਹਿਲੇ ਉਹ ਅ, ਚਲੇ ਗਏ ਹੈ। ਪਰ ਸਾਡੀ ਟੀਮਾਂ ਜਿਹੜੀਆਂ ਵੱਖ-ਵੱਖ, ਜਿਵੇਂ ਪਟਿਆਲੇ ਜ਼ਿਲ੍ਹੇ ਤੋਂ, ਕਪੂਰਥਲੇ ਤੋਂ, ਤੇ ਜਿਹੜਾ ਹੈਗਾ ਸਾਡੇ ਅ, ਸੁਲਤਾਨਪੁਰ ਲੋਧੀ ਸਾਈਡ ਤੋਂ, ਉਹਨਾਂ ਨੇ ਮੰਗ ਕੀਤੀ ਕਿ ਚਾਰੇ ਦੀ ਹੋਰ ਲੋੜ ਹੈ। ਸੋ ਤਕਰੀਬਨ ਪਾਰਟੀ ਨੇ ਸਾਰਾ ਮਿਹਨਤ ਕਰਕੇ, ਇਕੱਠੇ ਕਰਕੇ ਅੱਜ ਸੌ ਟਰੱਕ ਅਸੀਂ ਚਾਰੇ ਦੇ ਪਸ਼ੂਆਂ ਵਾਸਤੇ ਅਸੀਂ ਪਟਿਆਲਾ, ਜਿੱਥੇ ਅ, ਘੱਗਰ ਦੇ ਨਾਲ ਜਿਹੜੇ ਪਿੰਡਾਂ ਵਿੱਚ ਨੁਕਸਾਨ ਆਇਆ ਉੱਥੇ, ਤੇ ਬਾਕੀ ਜਿਹੜੇ ਸ- ਅ, ਸੁਲਤਾਨ ਕਪੂਰਥਲਾ ਜ਼ਿਲ੍ਹਾ ਤੇ ਉਧਰਲੇ ਨੇੜੇ ਤੇੜੇ ਉਹ ਜਿਹੜੇ ਸੁਲਤਾਨਪੁਰ ਸਾਈਡ ਸਾਰੀ ਹੈ, ਉੱਥੇ ਅਸੀਂ ਸੌ ਟਰੱਕ ਅੱਜ ਭੇਜ ਰਹੇ ਹਾਂ। ਤੋ ਹੋਰ ਵੀ ਜਿੱਥੇ ਵੀ ਕੋਈ ਚੀਜ਼ ਦੀ ਲੋੜ ਹੁੰਦੀ ਹੈ, ਉਹ ਅਸੀਂ ਭੇਜਦੇ ਰਵਾਂਗੇ। ਅੱਜ ਮੈਂ ਸਾਡਾ ਜਿਹੜਾ ਸੈਂਟਰ ਖੋਲ੍ਹਿਆ ਹੈ ਜਲੰਧਰ, ਉੱਥੇ ਵੀ ਮੈਂ ਜਾਣਾ ਹੈ ਤੇ ਅਸੀਂ ਜਲਦੀ ਹੀ ਜਿਹੜੀ ਵਰਕਰਾਂ ਨੇ ਕਣਕ ਵੀ ਇਕੱਠੀ ਕਰ ਲਈ ਹੈ। ਅਸੀਂ ਜਿਹੜੇ ਬੀਜ ਦਾ ਵੀ ਸ- ਜਿਹੜਾ ਕੰਮ ਮੈਨੂੰ ਲੱਗਦਾ ਅਗਲੇ ਪੰਜ ਸੱਤ ਦਿਨਾਂ ਦੇ ਅੰਦਰ ਜਿਹੜੀ ਅਸੀਂ ਕਿਸਾਨਾਂ ਨੂੰ ਬੀਜ ਦੀ ਲੋੜ ਸੀ, ਉਹਦਾ ਵੀ ਪ੍ਰੋਜੈਕਟ ਅਸੀਂ ਸ਼ੁਰੂ ਅ, ਮਤਲਬ ਪੰਜ ਸੱਤ ਦਿਨਾਂ ਚ ਉਹਦਾ ਵੀ ਅਸੀਂ ਸੇਵਾ ਸ਼ੁਰੂ ਕਰ ਦਾਂਗੇ। ਤੇ ਉਹਦੇ ਬਾਅਦ ਅਸੀਂ ਜਿਹੜਾ ਪੰਜਾਹ ਹਜ਼ਾਰ ਪਰਿਵਾਰਾਂ ਨੂੰ, ਗਰੀਬ ਪਰਿਵਾਰ ਨੂੰ ਕਣਕ ਦੇਣੀ ਹੈ, ਉਹਦੇ ਬਾਅਦ ਵੀਹ ਬਾਈ ਤਰੀਕ ਦੇ ਬਾਅਦ ਉਹ ਵੀ ਅਸੀਂ ਸੇਵਾ ਪੂਰੀ ਕਰ ਦਾਂਗੇ।
ਆ ਤਾਂ ਇਸ ਬਾਬਤ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਾਲ ਤੁਹਾਡੀ ਗੱਲਬਾਤ ਵੀ ਕਰਵਾਈ ਆ। ਉਹਨਾਂ ਜਿਹੜੀ ਹੜ੍ਹ ਪੀੜਤ ਇਲਾਕਿਆਂ ਦੇ ਲਈ ਆਏ ਦਿਨ ਵੱਡੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ ਅਤੇ ਹੋਰ ਵੀ ਵੱਡੇ ਆ ਜਿਹੜੇ ਸਮੱਗਰੀ, ਰਾਹਤ ਸਮੱਗਰੀ ਪਹੁੰਚਾਉਣ ਦੀ ਅ, ਹੜ੍ਹ ਪੀੜਤ ਇਲਾਕਿਆਂ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਦੇ ਨਾਲ ਪਰਮੀਤ ਸਿੰਘ, Daily Post Punjabi, ਰੂਪਨਗਰ।